ਕੰਗਿਆ ਲਵਾਦ ਭਾਜੀ ਇਹ ਖੇਤੀ ਪੱਠੇ ਵੜਦਾ ਸੀ ਆਪਦੀ ਵਾਈਫ ਦੇ ਨਾਲ ਤੇ ਮੈਂ ਪਰੇ ਨਾਲੇ ਸਾਡੇ ਖੇਤ ਦੇ ਬੰਨੇ ਤੇ ਕੁਕੜ ਮਜਾਰੇ ਦੇ ਬੰਦਿਆਂ ਦੀ ਮੋਟਰ ਆ ਉਥੇ ਨਾ ਆ ਰਿਹਾ ਸੀ ਇਹ ਮੇਤੋ ਮੋਰੇ ਮੋਰੇ ਜਦਾਬ ਦੀ ਵਾਈਫ ਨੂੰ ਕਹਿੰਦਾ ਵੀ ਤੂੰ ਰੋਕ ਮੈਂ ਭਰੀ ਸਿੱਟ ਕੇ ਆ ਗਿਆ ਪੱਟੇ ਮੜਦੀ ਸੀ ਨੇ ਭਰੀ ਚੱਕੀ ਸਕੂਟਰੀ ਤੇ ਰੱਖੀ ਤੇ ਖੇਤ ਆਪਣੇ ਘਰ ਵੱਲੋਂ ਚੱਲ ਪਿਆ ਜੋ ਕਿ ਕੋਕੜ ਮਿਆਰਾ ਸੜਵਾ ਲਿੰਕ ਰੋਡ ਤੋਂ ਮੇਰੇ ਪਿੰਡ ਨੂੰ ਸੜਕਾ ਦੀ ਹੈ ਤੇ ਇਸ ਦੇ ਮੋਟਰਸਾਈਕਲ ਦੇ ਮਗਰ ਚਾਰ ਵਿਅਕਤੀ ਜਿਨ੍ਹਾਂ ਦੇ ਕੋਲ ਹਥਿਆਰ ਸਨ ਮਗਰ ਇਹਦੇ ਆਏ ਤੇ ਮੈਂ ਵੀ ਦੇਖਿਆ ਕਿ ਕੁਝ ਗੜਬੜ ਹੈ ਤਾਂ ਮੈਂ ਮਗਰ ਭੱਜਿਆ ਇਹ ਮੇਰਾ ਦੋਸਤ ਸੀਗਾ ਇਹਦਾ ਮੋਟਰਸਾਈਕਲ ਨਹੀਂ ਸਟਾਰਟ ਹੋਇਆ ਉੱਥੇ ਹੀ ਰਹਿ ਗਿਆ ਮੋਟਰ ਤੇ ਬਾਅਦ ਵਿੱਚ ਆਇਆ ਇਹ ਵੀ ਮੇਰੇ ਨਾਲ ਨਾ ਦਾ ਸੀ ਜਦੋਂ ਆਇਆ ਤਾਂ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਮੈਂ ਦੇਖਦਾ ਜਿੱਦਾਂ ਕਿ ਹੱਥੋਂ ਕਹ ਲਓ ਕਿ ਕਾਫੀ ਦੂਰ ਤੱਕ ਮੈਨੂੰ ਦਿਸਦੇ ਆ ਉਹ ਗੋਲੀਆਂ ਮਾਰ ਰਹੇ ਸੀ ਮੇਰੇ ਭਰਾ ਨੂੰ ਮੇਰਾ ਭਰਾ ਸਕੂਟਰੀ ਸਮੇਤ ਇਹਦਾ ਲੱਤ ਫਸੀ ਹੋਈ ਸੀ ਪੱਟੀਆਂ ਦੀ ਭਰੀ ਵਿੱਚ ਡਿਗਿਆ ਹੋਇਆ ਸੀ ਤੇ ਜਦੋਂ ਮੈਂ ਹਾਰਨ ਵਜਾਇਆ ਆਪਣੇ ਜੋਰ ਨਾਲ ਮੋਟਰਸਾਈਕਲ ਦੇ ਤੇ ਉਹ ਬੰਦਿਆਂ ਨੇ ਮੈਨੂੰ ਦੇਖਿਆ ਵੀ ਆ ਰਿਹਾ ਚਲੋ ਡਰ ਕੁਛ ਮੈਨੂੰ ਵੀ ਸੀ ਗੋਲੀਆਂ ਦੇਖ ਕੇ ਕੁਛ ਮੈਂ ਵੀ ਢਲ ਆ ਪਿਆ ਉਹਨਾਂ ਨੇ ਆਪਣੇ ਮੋਟਰਸਾਈਕਲ ਚੱਕੇ ਚਾਰੇ ਇਸ ਵਾਰ ਫਰਾਰ ਹੋ ਗਏ ਜਿਨ੍ਹਾਂ ਨੂੰ ਮੈਂ ਪਛਾਣ ਲਿਆ ਮੈਂ ਬਿਆਨਾਂ ਵਿੱਚ ਨਾਂ ਵੀ ਦੇਵਾਂਗਾ ਬਾਈ ਨੇਮ ਕੱਲੇ ਕੱਲੇ ਦਾ ਦੇਵਾਂਗਾ ਪਰ ਹਾਂ ਜੇ ਸੂਰ ਮੇ ਹੁੰਦੇ ਤਾਂ ਸਾਹਮਣੋਂ ਦੀ ਆਂਦੇ ਮੇਰੇ ਭਰਾ ਦੀ ਪਿੱਠ 'ਚ ਗੋਲੀਆਂ ਮਾਰ ਕੇ ਸਿੱਟਿਆ ਜੇ ਸਾਹਮਣੇੋਂ ਸਿੱਟ ਦਿੰਦੇ ਮੈਂ ਪਰਚਾ ਬਿਨਾਂ ਕਰਾਂਦਾ ਮੈਨੂੰ ਕੋਈ ਸ਼ਿਕਵਾ ਨਹੀਂ ਹੁੰਦਾ ਪਰ ਪਿੱਠ ਦੇ ਵਾਰ ਕਰਨਾ ਬਹੁਤ ਮਾੜੀ ਗੱਲ ਹੈ ਜਿੰਨੀ ਉਮਰ ਸੀ ਤੁਹਾਡੇ ਬ੍ਰਦਰ ਉਮਰ ਭਰਾ ਮੇਰਾ 37 ਸਾਲ ਦਾ ਸੀ ਸਰੀਰ 'ਚ ਮੇਤੋਂ ਭਾਰਾ ਸੀ 20 ਕਿਲੋ ਵੇਟ ਮੇਨੋਂ ਹੈਲਦੀ ਸੀ ਤਕੜਾ ਸੀ ਮੇਨ ਨਾਲੋਂ ਕਾਫੀ ਕੀ ਕਾਰਨ ਹੋ ਗਿਆ ਕੋਈ ਰੰਜਿਸ਼ ਲੱਗਦੀ ਹੈ ਪਰੰਜਸ਼ ਇੱਕ ਤਾਂ ਹੀ ਸਾਡੀ ਪਿੰਡ ਵਿੱਚ ਵੀ ਹੈ ਇੱਕ ਕੁਛ ਥੋੜੇ ਦਿਨ ਪਹਿਲਾਂ ਰੋੜ ਮਜਾਰਾ ਵਿੱਚ ਵੀ ਲੜਾਈ ਹੋਈ ਸੀ ਉਹ ਮੁੰਡਿਆਂ ਨਾਲ ਕੁਝ ਵਿਦੇਸ਼ਾਂ ਤੋਂ ਲੋਕ ਬਦਮਾਸ਼ਾਂ ਨੂੰ ਪੈਸੇ ਪੂਸੇ ਬਦਮਾਸ਼ ਭੇਜਦੇ ਸੀ ਇਹਨੂੰ ਮਰਵਾਉਣ ਲਈ ਤਾਂ ਪਤਾ ਨਹੀਂ ਹੁਣ ਰੱਬ ਜਾਣੇ ਪੁਲਿਸ ਆਪਣੀ ਤਹਿਕੀਕਤ ਕਰੇਗੀ ਉਹਦੇ ਵਿੱਚ ਪਤਾ ਲੱਗ ਜਾਏਗਾ ਕਿਹਦਾ ਕਿਹਦਾ ਕੀ ਕੀ ਰੋਲ ਹੈ ਸ਼ਾਮ ਕਰੀਬ 7 ਵਜੇ ਦਾ ਪੌਣੇ 7 ਦਾ ਟਾਈਮ ਸੀਗਾ ਇਹ ਉੱਥੋਂ ਦਾ ਲੜਕਾ ਹਰਦੀਪ ਸਿੰਘ ਉਰਫ ਦੀਪਾ ਪੁੱਤਰ ਲੇਟ ਸ਼ੰਗਾਰਾ ਸਿੰਘ ਵਾਸੀ ਕੋਲਪੁਰ ਇਹਦੇ ਲੱਗੀਆਂ ਜੀ ਗੋਲੀਆਂ ਕਿੰਨੀਆਂ ਗੋਲੀਆਂ ਬੱਲੇ ਦੇਖੋ ਇਹ ਤਾਂ ਡਾਕਟਰ ਸਾਹਿਬ ਵੀ ਦੱਸ ਸਕਦੇ ਨੇ ਕਿੰਨੀਆਂ ਗੋਲੀਆਂ ਲੱਗੀਆਂ ਕੋਲ ਵਗੈਰਾ ਕੋਈ ਉੱਥੋਂ ਮਿਲੇ ਜਾਂਦੇ ਹਾਂਜੀ ਕੋਲ ਨੇਰਾ ਸੀਗਾ ਬਹੁਤ ਸਾਨੂੰ ਕੋਲ ਕੁਝ ਮਿਲੇ ਆ ਪਰ ਹਜੇ ਅੱਗੇ ਤਫਤੀਸ਼ ਚੱਲ ਰਹੀ ਹੈ ਇਹਦੀ ਕਿੰਨੀ ਉਮਰ ਸੀ ਜੀ ਇਹ ਕਰੀਬ 38 ਸਾਲ ਦੀ ਸੀ ਉਮਰ ਚੈੱਕ ਹੋ ਰਿਹਾ ਹੈ ਕੋਈ ਵਾਇਰਲ ਹੋ ਰਿਹਾ ਹੈ ਮੈਸੇਜ ਵੀ ਇਹਦੇ ਕਿਸੇ ਗਰੁੱਪ ਨੇ ਵੀ ਇਹਦੀ ਜ਼ਿੰਮੇਵਾਰੀ ਲਈ ਤੇ ਉਹਦੇ ਬਾਰੇ ਨੌਲੇਜ ਹੈ ਤਾਂ ਨਹੀਂ ਮੈਨੂੰ ਉਹਦੇ ਬਾਰੇ ਨਹੀਂ ਹਜੇ ਕੁਝ ਪਤਾ ਤੇ ਹੁਣ ਅਗਲੀ ਕਾਰਵਾਈ ਕੀ ਕਰਦੇ ਹੋ ਅਗਲੀ ਕਾਰਵਾਈ ਅਸੀਂ ਇਹਦੇ ਲੜਕੇ ਤੇ ਅ ਵੱਡਾ ਬ੍ਰਦਰ ਉਹਦੇ ਬਿਆਨ ਤੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਜੀ ਉਸ ਤੋਂ ਆਮ ਤੌਰ ਤੇ ਇਹ ਸਵੇਰੇ ਕਰਾਂਗੇ ਜੀ ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ ਹੁਣ ਸਵੇਰੇ ਹੋਏਗਾ ਪੋਸਟ ਹੋਵੇਗਾ ਅਗਲੀ ਕੀ ਕਰ ਲੈ ਕਰਦੇ ਕੋਸ਼ਸ਼ਾਂ ਦੇ ਪੱਲੇ ਕਰਵਾਇਓ ਨਿੱਕੇ ਸੇ ਪਰਚਾ ਦਰਜ ਕਰਦਣਾ ਬਾਕੀ ਕੱਲ ਨੂੰ ਪੋਸਟਮਾਨ ਨੂੰ ਕਰਾਉਣ ਤੋਂ ਬਾਅਦ ਅਗਲਾ ਜਿਹੜਾ ਜੋ ਵੀ ਹੋਏਗਾ ਫਰਦਰ ਇਨਵੈਸਟੀਗੇਸ਼ਨ ਕੀਤਾ ਜਾਏਗਾ